Three, two, one.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਧਨਵੰਤ ਸਿੰਘ ਆਪਣੇ online platform Dhanwant Computer And Artistic Skills ਤੇ ਤੁਹਾਡਾ ਸਵਾਗਤ ਕਰਦਾ ਹਾਂ। ਇਸ ਵੀਡੀਓ ਦਾ ਵਿਸ਼ਾ ਹੈ SWOT ਵਿਸ਼ਲੇਸ਼ਣ। SWOT ਵਿਸ਼ਲੇਸ਼ਣ ਦੀ ਸੰਖੇਪ ਜਾਣਕਾਰੀ। SWOT Analysis ਇੱਕ ਯੋਜਨਾਤਮਕ ਤਕਨੀਕ ਹੈ, ਜੋ ਕਿਸੇ ਵੀ ਵਿਅਕਤੀ, ਵਪਾਰ ਜਾਂ ਸੰਸਥਾ ਦੀ ਸਥਿਤੀ ਦੀ ਜਾਂਚ ਕਰਨ ਲਈ ਵਰਤੀ ਜਾਂਦੀ ਹੈ। ਇਹ ਚਾਰ ਮੁੱਖ ਤੱਤਾਂ ਤੇ ਆਧਾਰਿਤ ਹੁੰਦੀ ਹੈ। S ਤੋਂ ਭਾਵ ਹੈ ਸਟਰੈਂਥਸ ਜਾਂ ਤਾਕਤਾਂ, ਉਹ ਗੁਣ ਜਾਂ ਤੱਤ ਜੋ ਕਿਸੇ ਵਿਅਕਤੀ ਜਾਂ ਸੰਸਥਾ ਨੂੰ ਫਾਇਦਾ ਪਹੁੰਚਾਉਂਦੇ ਹਨ। ਉਦਾਹਰਣ ਦੇ ਤੌਰ ਤੇ ਇੱਕ ਮਜ਼ਬੂਤ ਪ੍ਰਬੰਧਨ, ਦੋ ਵਧੀਆ ਗਾਹਕ ਸੰਬੰਧ, ਤਿੰਨ ਉੱਚ-ਗੁਣਵੱਤਾ ਉਤਪਾਦ। W ਤੋਂ ਭਾਵ ਹੈ ਵੀਕਨੈਸਿਸ ਜਾਂ ਕਮਜ਼ੋਰੀਆਂ, ਉਹ ਗੱਲਾਂ ਜੋ ਵਿਕਾਸ ਵਿੱਚ ਰੁਕਾਵਟ ਪੈਦਾ ਕਰਦੀਆਂ ਹਨ। ਉਦਾਹਰਣ ਦੇ ਤੌਰ ਤੇ ਇੱਕ ਘੱਟ ਤਕਨੀਕੀ ਨਵੀਨਤਾ, ਦੋ ਆਰਥਿਕ ਸੰਕਟ, ਤਿੰਨ ਕਮਜ਼ੋਰ ਮਾਰਕੀਟਿੰਗ। O ਤੋਂ ਭਾਵ ਹੈ ਓਪਰਚੁਨਿਟੀਜ਼ ਜਾਂ ਮੌਕੇ, ਬਾਹਰੀ ਤੱਤ ਜੋ ਵਿਕਾਸ ਦੇ ਨਵੇਂ ਰਾਹ ਖੋਲ੍ਹ ਸਕਦੇ ਹਨ। ਉਦਾਹਰਣ ਦੇ ਤੌਰ ਤੇ ਇੱਕ ਨਵੀਆਂ ਮਾਰਕੀਟਾਂ, ਦੋ ਤਕਨੀਕੀ ਵਿਕਾਸ, ਤਿੰਨ ਉਪਭੋਗਤਾ ਦੀ ਵੱਧਦੀ ਮੰਗ। T ਤੋਂ ਭਾਵ ਹੈ ਥ੍ਰੈਟਸ ਜਾਂ ਖਤਰੇ, ਉਹ ਬਾਹਰੀ ਤੱਤ ਜੋ ਸੰਸਥਾ ਜਾਂ ਵਿਅਕਤੀ ਲਈ ਨੁਕਸਾਨਦਾਇਕ ਹੋ ਸਕਦੇ ਹਨ। ਉਦਾਹਰਣ ਦੇ ਤੌਰ ਤੇ ਇੱਕ ਮੁਕਾਬਲੇਦਾਰ ਕੰਪਨੀਆਂ, ਦੋ ਆਰਥਿਕ ਮੰਦਭਾਗ, ਤਿੰਨ ਸਰਕਾਰੀ ਨੀਤੀਆਂ। SWOT ਵਿਸ਼ਲੇਸ਼ਣ ਦੀ ਮਹੱਤਤਾ ਯੋਜਨਾਬੱਧ ਫੈਸਲੇ ਲੈਣ ਵਿੱਚ ਮਦਦ ਕਰਦਾ ਹੈ। ਕਮਜ਼ੋਰੀਆਂ ਅਤੇ ਖਤਰੇ ਪਛਾਣ ਕੇ ਉਹਨਾਂ ਦਾ ਹੱਲ ਲੱਭਣ ਵਿੱਚ ਮਦਦ ਕਰਦਾ ਹੈ। ਮੌਕੇ ਸਮਝਣ ਅਤੇ ਉਹਨਾਂ ਦਾ ਲਾਭ ਚੁੱਕਣ ਵਿੱਚ ਸਹਾਇਕ ਹੁੰਦਾ ਹੈ। ਹੁਣ ਤੱਕ ਦੇ ਲੈਕਚਰ ਵਿੱਚ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ SWOT ਵਿਸ਼ਲੇਸ਼ਣ ਦੀ ਪੂਰੀ ਜਾਣਕਾਰੀ ਮਿਲ ਗਈ ਹੋਵੇਗੀ। ਇਸ ਤੋਂ ਬਾਅਦ ਆਪਾਂ ਇੱਕ ਦੁਕਾਨਦਾਰ ਦੀ ਉਦਾਹਰਣ ਲੈਂਦੇ ਹੋਏ SWOT ਵਿਸ਼ਲੇਸ਼ਣ ਨੂੰ ਅਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇੱਕ SWOT ਵਿਸ਼ਲੇਸ਼ਣ ਤਿਆਰ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਦੁਕਾਨਦਾਰ ਲਈ SWOT ਵਿਸ਼ਲੇਸ਼ਣ ਹੇਠ ਲਿਖੇ ਅਨੁਸਾਰ ਹੈ। ਸਟਰੈਂਥਸ ਜਾਂ ਤਾਕਤਾਂ। ਵਧੀਆ ਸਥਾਨ, ਦੁਕਾਨ ਦਾ ਉਹ ਸਥਾਨ ਜਿੱਥੇ ਜ਼ਿਆਦਾ ਗੁਆਂਢੀ ਰਿਹਾਇਸ਼ ਅਤੇ ਰਵਾਇਤੀ ਗ੍ਰਾਹਕ ਹਨ। ਗਾਹਕ ਸੰਬੰਧ, ਮੁਲਾਕਾਤੀ ਅਤੇ ਵਿਸ਼ਵਾਸਯੋਗ ਸੇਵਾ ਨਾਲ ਗਾਹਕਾਂ ਨਾਲ ਸਨੇਹਦਾਰ ਸੰਬੰਧ। ਸਥਾਨਕ ਮੰਗ ਦੀ ਜਾਣਕਾਰੀ, ਗਾਹਕਾਂ ਦੀਆਂ ਪਸੰਦ, ਨਾਪਸੰਦ ਅਤੇ ਲੋੜਾਂ ਦੀ ਸਮਝ। ਉੱਚ ਗੁਣਵੱਤਾ ਵਾਲੇ ਉਤਪਾਦ, ਜਿਸ ਨਾਲ ਗਾਹਕਾਂ ਵਿੱਚ ਵਿਸ਼ਵਾਸ ਅਤੇ ਵਫ਼ਾਦਾਰੀ ਬਣੀ ਰਹਿੰਦੀ ਹੈ। ਵੀਕਨੈਸਿਸ ਜਾਂ ਕਮਜ਼ੋਰੀਆਂ। ਮਾਰਕੀਟਿੰਗ ਬਜਟ ਦੀ ਘਾਟ, ਵੱਡੀ ਮਾਰਕੀਟ ਵਿੱਚ ਪ੍ਰਚਾਰ ਕਰਨ ਲਈ ਸੀਮਿਤ ਵਿੱਤੀ ਸਰੋਤ।
ਤਕਨੀਕ ਦੀ ਘਾਟ, ਆਨਲਾਈਨ ਮੌਜੂਦਗੀ ਅਤੇ ਡਿਜੀਟਲ ਸੇਵਾ ਵਿੱਚ ਕਮਜ਼ੋਰੀ। ਸੀਮਿਤ ਸਟਾਕ ਅਤੇ ਜਗ੍ਹਾ, ਉਤਪਾਦਾਂ ਦੀ ਘੱਟ ਵਿਕਲਪ ਅਤੇ ਛੋਟਾ ਦੁਕਾਨ ਸਥਾਨ। ਵੱਡੇ ਦੁਕਾਨਦਾਰਾਂ ਨਾਲ ਮੁਕਾਬਲਾ, ਸਥਾਨਕ ਮਾਰਕੀਟ ਵਿੱਚ ਵੱਡੇ ਖਿਡਾਰੀ ਹੋਣ ਕਾਰਨ ਚੁਣੌਤੀਆਂ। ਓਪਰਚੁਨਿਟੀਜ਼ ਜਾਂ ਮੌਕੇ, ਡਿਜੀਟਲ ਮਾਰਕੀਟਿੰਗ, ਸੋਸ਼ਲ ਮੀਡੀਆ ਅਤੇ ਆਨਲਾਈਨ ਵਪਾਰ ਦੇ ਜ਼ਰੀਏ ਨਵੇਂ ਗਾਹਕਾਂ ਤੱਕ ਪਹੁੰਚ। ਉਤਪਾਦ ਵਿਆਪਕ ਕਰਨ ਦੇ ਮੌਕੇ, ਨਵੇਂ ਉਤਪਾਦਾਂ ਜਾਂ ਸੇਵਾਵਾਂ ਨੂੰ ਸ਼ੁਰੂ ਕਰਨ ਦਾ ਸੰਭਾਵਨਾ। ਸਥਾਨਕ ਸਹਿਯੋਗ, ਇਲਾਕੇ ਦੇ ਉਦਯੋਗਾਂ ਨਾਲ ਮਿਲ ਕੇ ਪ੍ਰਚਾਰ ਅਤੇ ਸਹਿਯੋਗੀ ਮੁਹਿੰਮਾਂ ਚਲਾਉਣਾ। ਸਰਕਾਰੀ ਸਕੀਮਾਂ, ਛੋਟੇ ਵਪਾਰਾਂ ਲਈ ਸਰਕਾਰੀ ਸਹਾਇਤਾ ਅਤੇ ਸਕੀਮਾਂ ਦਾ ਲਾਭ ਲੈਣਾ। ਥ੍ਰੈਟਸ ਜਾਂ ਖਤਰੇ, ਮੁਕਾਬਲਾ, ਵੱਡੇ ਰਿਟੇਲ ਚੇਨਜ਼ ਅਤੇ ਆਨਲਾਈਨ ਸਟੋਰਾਂ ਦਾ ਵਧਣਾ। ਆਰਥਿਕ ਮੰਦਭਾਗ, ਆਰਥਿਕ ਮੰਦ ਜਾਂ ਹਾਲਾਤਾਂ ਦੀ ਤਬਦੀਲੀ ਨਾਲ ਗਾਹਕ ਖਰਚਾਂ 'ਚ ਕਮੀ। ਰੈਂਟ ਅਤੇ ਚੱਲਣ ਵਾਲੇ ਖਰਚੇ, ਦੁਕਾਨ ਦੇ ਕਿਰਾਏ ਅਤੇ ਹੋਰ ਸਥਾਨਕ ਖਰਚੇ ਵਿੱਚ ਵਾਧਾ। ਬਦਲਦੇ ਗਾਹਕੀ ਰੁਝਾਨ, ਗਾਹਕਾਂ ਦੀਆਂ ਪਸੰਦਾਂ ਵਿੱਚ ਤੇਜ਼ ਤਬਦੀਲੀ ਆਉਣਾ। ਇਹ SWOT analysis ਦੁਕਾਨਦਾਰ ਦੀ ਮੌਜੂਦਾ ਸਥਿਤੀ ਨੂੰ ਸਮਝਣ ਅਤੇ ਭਵਿੱਖ ਲਈ ਯੋਜਨਾਵਾਂ ਬਣਾਉਣ ਵਿੱਚ ਮਦਦ ਕਰੇਗਾ। ਹੇਠਾਂ ਕੁਝ SWOT analysis ਨਾਲ ਸੰਬੰਧਿਤ ਬਹੁ ਚੋਣ ਪ੍ਰਸ਼ਨ M C Qs ਦਿੱਤੇ ਗਏ ਹਨ। ਪ੍ਰਸ਼ਨ ਇੱਕ, SWOT ਦਾ ਪੂਰਾ ਨਾਮ ਕੀ ਹੈ? A. Strategies, Weaknesses, Objectives, Tactics। B. Strengths, Weaknesses, Opportunities, Threats। C. Systems, Work, Objectives, Trends। D. Success, Worry, Options, Trials। ਸਹੀ ਜਵਾਬ B. Strengths, Weaknesses, Opportunities, Threats। ਪ੍ਰਸ਼ਨ ਦੋ, ਹੇਠਾਂ ਦਿੱਤੇ ਵਿੱਚੋਂ ਕਿਹੜਾ SWOT ਵਿਸ਼ਲੇਸ਼ਣ ਦਾ ਅੰਦਰੂਨੀ ਇੰਟਰਨਲ ਤੱਤ ਹੈ? A. Threats, B. Opportunities, C. Strengths, D. Market trends। ਸਹੀ ਜਵਾਬ ਸੀ. ਸਟਰੈਂਥਸ। ਪ੍ਰਸ਼ਨ ਤਿੰਨ, ਹੇਠਾਂ ਦਿੱਤੇ ਵਿੱਚੋਂ ਕਿਹੜਾ SWOT ਵਿਸ਼ਲੇਸ਼ਣ ਦਾ ਬਾਹਰੀ ਐਕਸਟਰਨਲ ਤੱਤ ਹੈ? A. Weaknesses, B. Strengths, C. Opportunities, D. Internal challenges। ਸਹੀ ਜਵਾਬ ਸੀ. ਓਪਰਚੁਨਿਟੀਜ਼। ਪ੍ਰਸ਼ਨ ਚਾਰ, SWOT ਵਿਸ਼ਲੇਸ਼ਣ ਵਿੱਚ ਥ੍ਰੈਟਸ ਨਾਲ ਕੀ ਸੂਚਿਤ ਕੀਤਾ ਜਾਂਦਾ ਹੈ?
ਏ. ਉਹਨਾਂ ਤੱਤਾਂ ਨੂੰ ਜੋ ਕੰਪਨੀ ਦੀਆਂ ਤਾਕਤਾਂ ਨੂੰ ਦਰਸਾਉਂਦੇ ਹਨ। ਬੀ. ਉਹਨਾਂ ਤੱਤਾਂ ਨੂੰ ਜੋ ਕੰਪਨੀ ਲਈ ਖਤਰਾ ਬਣ ਸਕਦੇ ਹਨ। ਸੀ. ਉਹਨਾਂ ਤੱਤਾਂ ਨੂੰ ਜੋ ਕੰਪਨੀ ਦੇ ਅੰਦਰ ਮੌਜੂਦ ਹਨ। ਡੀ. ਉਹਨਾਂ ਤੱਤਾਂ ਨੂੰ ਜੋ ਕੰਪਨੀ ਲਈ ਨਵੇਂ ਮੌਕੇ ਸਿਰਜ ਸਕਦੇ ਹਨ। ਸਹੀ ਜਵਾਬ ਬੀ. ਉਹਨਾਂ ਤੱਤਾਂ ਨੂੰ ਜੋ ਕੰਪਨੀ ਲਈ ਖਤਰਾ ਬਣ ਸਕਦੇ ਹਨ। ਪ੍ਰਸ਼ਨ ਪੰਜ, SWOT ਵਿਸ਼ਲੇਸ਼ਣ ਵਿੱਚ ਵੀਕਨੈਸਸ ਦਾ ਕੀ ਮਤਲਬ ਹੈ? ਏ. ਕੰਪਨੀ ਦੇ ਬਾਹਰੀ ਮੌਕੇ, ਬੀ. ਕੰਪਨੀ ਦੀਆਂ ਅੰਦਰੂਨੀ ਕਮਜ਼ੋਰੀਆਂ, ਸੀ. ਸੰਭਾਵਿਤ ਖਤਰਿਆਂ ਦਾ ਨਿਰਣੈ, ਡੀ. ਕੰਪਨੀ ਦੀਆਂ ਮਜ਼ਬੂਤੀਆਂ। ਸਹੀ ਜਵਾਬ ਬੀ. ਕੰਪਨੀ ਦੀਆਂ ਅੰਦਰੂਨੀ ਕਮਜ਼ੋਰੀਆਂ। ਮੈਨੂੰ ਪੂਰੀ ਉਮੀਦ ਹੈ ਕਿ ਵੀਡੀਓ ਦਾ ਵਿਸ਼ਾ ਤੁਹਾਨੂੰ ਚੰਗਾ ਲੱਗਿਆ ਹੋਵੇਗਾ ਅਤੇ ਆਉਣ ਵਾਲੇ ਸਮੇਂ ਵਿੱਚ ਤੁਹਾਡੀ ਸਹਾਇਤਾ ਵੀ ਕਰੇਗਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਮਿਲਾਂਗੇ ਨਵੇਂ ਵਿਸ਼ੇ ਤੇ ਨਵੀਂ ਵੀਡੀਓ ਨਾਲ।